ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਐ ਦੀ ਵੀਡੀਓ 'ਚ ਲਗਭਗ 6-7 ਤੁਹਾਨੂੰ ਦਿਖਾਵਾਂਗੇ ਬਹਿੜਾਂ, ਕੁਝ ਕੁ ਸੂਈਆਂ ਵੇ ਤੇ ਕੁਝ ਕੁ ਗੱਭਣਾਂ। ਤਿੰਨ ਦਿਖਾਵਾਂਗੇ ਮੱਝਾਂ ਝੋਟੀਆਂ ਜਿਹਨੂੰ ਕਹਿੰਦੇ, ਰੇਟ ਬਿਲਕੁਲ ਵਾਜਬ 75-80 ਹਜ਼ਾਰ ਵਾਲੇ ਪੜਤੇ ਦੇ ਭਾਅ ਤੁਹਾਨੂੰ।
ਓਕੇ ਆ। ਇੱਕ ਮਿੰਟ ਮਾੜੀ ਜਿਹੀ ਵੀਡੀਓ
ਦੋ ਤਾਂ ਤਾਜ਼ੀਆਂ ਸੂਈਆਂ ਵੀ ਆ ਤੇ ਇੱਕ ਹੈਗੀ ਲਗਭਗ 2-2.5 ਮਹੀਨੇ ਦੀ ਸੂਈ ਵੀ, ਪਿੱਛੇ ਕੱਟੀ ਆ।
ਗੱਲ ਮੇਰੀਆਂ ਹੋ ਗਈਆਂ ਜਿਵੇਂ ਕਹੋਗੇ।
ਡਿਟੇਲ ਪੁੱਛਦੇ ਆ ਕੱਲੇ ਕੱਲੇ ਨਗਵਰ, ਰੇਟ ਵਿੱਚ ਹੋਊਗਾ।
ਓਕੇ ਆ ਮੇਰੀ ਫੋਨ ਬਾਕੀ।
ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜੱਗੀ ਆ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ, ਬਰਨਾਲਾ ਸ਼ਹਿਰ ਆਪਣਾ ਖਾਸ।
ਤੇ
ਮੋਬਾਈਲ ਨੰਬਰ ਹੈਗਾ 9815599107। ਬਾਕੀ ਜਿਹੜੇ ਵੀਰ ਪੁਰਾਣੀ ਵੀਡੀਓ ਆਪਣੀ ਦੇਖਦੇ ਉਹਨਾਂ ਦਾ ਆਪਣੇ ਐਡਰੈਸ ਦਾ ਤਕਰੀਬਨ ਪਤਾ ਹੀ ਆ।
ਠੀਕ ਹੈ,
ਨਵੇਂ ਵੀਰ ਆਪਣਾ ਐਡਰੈਸ ਨੋਟ ਕਰ ਲੈਣ।
ਠੀਕ ਹੈ। ਅੱਜ ਆਪਾਂ ਦਿਖਾਵਾਂਗੇ ਤਿੰਨ ਝੋਟੀਆਂ ਤੇ ਬਾਕੀ ਚਾਰ ਪੰਜ।
ਹਾਂਜੀ, ਤਿੰਨ ਝੋਟੀਆਂ ਨੇ, ਦੋ ਤਾਜ਼ੀਆਂ ਸੂਈਆਂ ਨੇ, ਇੱਕ ਰਾਤ ਸੂਈ ਆ ਜੀ, ਆਹ ਪਰਸੋਂ ਦੀ ਸੂਈ ਹੋਈ ਆ।
ਠੀਕ ਹੈ,
ਆਹ ਝੋਟੀ ਹੈਗੀ ਤੋਕੜ ਗੱਭਣ।
ਇਹ ਆਪਾਂ ਲੈ ਕੇ ਆਂਦੀ ਹੈ
ਹਾਂਜੀ ਹਾਂ, ਨਹੀਂ ਹੋਈ ਆ।
ਕੈ ਮਹੀਨੇ ਦੀ ਗੱਭਣਾ। ਚੱਲ ਪਹਿਲਾਂ ਸਟਾਰਟਿੰਗ ਉਹ ਤੋਂ ਕਰਦੇ ਆਪਾਂ। ਜਿਹੜੀ ਪਹਿਲੇ ਨੰਬਰ ਤੇ ਆਪਾਂ ਤਾਜੀ ਖੜੀ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ?
ਦੋ ਪਹਿਲਾਂ ਨਾ ਜੀ, ਦੋ ਦੰਦ ਆ ਪਿਓਰ।
ਪਹਿਲਾਂ ਨੂੰ ਦੋ ਦੰਦ, ਕਹਿਵਾਂ ਦੇਣਾ ਸੂਈ ਨੂੰ?
ਇਹ ਕੱਲ ਦੁਪਹਿਰੇ ਸੂਈ ਆ ਬਈ 12-1 ਵਜੇ। ਮਾੜੀ ਮੋਟੀ ਔਲ ਕਰਦੀ ਆ ਬੇਮੂਲੀ, ਉਹ ਆਪਾਂ ਦੱਸ ਕੇ ਦਵਾਂਗੇ, ਉਹ ਜੀ 5-7 ਹਜ਼ਾਰ ਮੰਦੀ ਦੇ ਦਾਂਗੇ।
ਬਾਕੀ ਜਿਵੇਂ ਔਲ ਕਰਦੀ ਤੇ 5-7 ਦਿਨਾਂ ਖੜ ਜਾਣਾ, ਕੋਈ ਵੱਡੀ ਗੱਲ ਨਹੀਂ।
ਹਾਂ, ਪਹਿਲਾਂ ਕੱਟੀਆਂ ਕਰਦੀਆਂ ਹੁੰਦੀਆਂ ਮਾੜਾ ਮੋਟਾ ਬਾਈ।
ਬੱਚਾ ਕੀ ਦਿੱਤਾ ਨੇ?
ਕੱਟਾ ਜੀ ਆ ਧੂਰ ਦੇ ਪੁੱਤ
ਠੀਕ ਠੀਕ ਹੈ। ਦੁੱਧ ਕਿੰਨਾ ਕੁ ਅੰਦਾਜ਼ਾ ਹੈ?
ਆ ਦਿਖਾ ਦੇ, ਪਿਓਰ ਦੋ ਦੰਦਾ ਐ ਨਹੀਂ ਹੈਗੀ ਵੀ ਉਹ ਕਹਿਣ ਦੀ ਹੈ।
ਅੰਦਾਜ਼ਾ ਹੈ ਦੁੱਧ ਵਾਲਾ
ਅੰਦਾਜ਼ਾ ਭਾਈ ਜਿਹੜੀਆਂ ਜਿਹੜੀਆਂ ਮਾਵਾਂ ਦਾਦੀਆਂ ਨਾਨੀਆਂ ਨੇ, ਉਹ ਸਾਰੀਆਂ 14-15 ਕਿਲੋ ਵਾਲੀਆਂ ਨੇ, 10 ਕਿਲੋ ਤੋਂ ਮਰਜ਼ੀ।
10 ਕਿਲੋ ਮੰਨ ਕੇ ਲੈ ਲੈ।
ਹਾਂ, ਐਵੇਂ ਬਾਈ ਇਹਦੇ ਗੱਪ ਮਾਰਨਾ ਕੀ ਫਾਇਦਾ, ਇਹ 18 ਕਿਲੋ ਕੱਢ ਦੂ, ਉਹਦਾ ਕੋਈ ਫਾਇਦਾ ਨਹੀਂ। 10 ਕਿਲੋ ਖੁੱਲਾ ਦੇ ਦੂਗੀ ਆਰਾਮਦਾਰੀ ਦਾ।
ਤੁਰੀ ਜਾਂਦੀ ਗਾਲਾ ਕਰਦੇ, ਤੰਦਰੁਸਤ ਆ ਪੂਰੀ, ਹਨਾ?
ਐਨ ਪੂਰੀ ਓਕੇ ਆ ਬਾਈ। ਮੂੰਹ ਮਾ ਦਿਖਾ ਦੇ, ਕਈ ਵਾਰ ਅਗਲਾ ਕਹਿੰਦਾ ਢਿੱਲੀ ਮੱਠੀ ਨਾ ਹੋਵੇ, ਹੋਰ ਨਾ ਹੋਵੇ, ਉਹ ਚੀਜ਼ ਦਿਖਾ ਦੇ, ਪੂਰੀ ਓਕੇ ਆ।
ਠੀਕ ਹੈ,
ਬਾਕੀ ਇੱਕ ਗੱਲ ਹੋਰ ਆ, ਇਹ ਨਹੀਂ ਵੀ ਆਪਾਂ ਵੀਡੀਓ ਬਣਾਉਣੀ ਆ, ਆਪਾਂ ਬਾਜ਼ਾਰ ਲਾ ਕੇ ਬਣਾਉਣੀ।
ਸਾਫ ਆ ਜਾਵਾਂ ਬੋਲੇ।
ਜਮਾ ਬੋਲੇ, ਕਿਉਂਕਿ ਜਿੰਨੀ ਬਲੂਨ ਕੱਟੀ ਸਾਫ਼ ਕਰਾਂਗੇ ਉਨੀ ਬਣੂਗੀ।
ਠੀਕ ਹੈ, ਲੈ ਚੱਲ।
ਬੋਲੇ ਬਿਲਕੁਲ ਸਾਫ਼ ਆ ਜਮਾ।
10 ਕਿਲੋ ਦੁੱਧ ਤੋਂ ਮਰਦੀ ਨਹੀਂ। ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਜੀ ਇਹਦਾ 75,000 ਰੁਪਇਆ।
ਮਾਨ ਤਾਨ
ਹਾਂ, ਮਾਨਤਾਨ ਕਰ ਦਾਂਗੇ। ਬਸ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀਰਾਂ ਨੂੰ ਵੀ ਕੋਈ ਆਪਾਂ ਨੂੰ 5-7 ਹਜ਼ਾਰ ਘੱਟ ਵਾਲਾ ਵੀਰ ਬਣ ਕੇ ਨਾ ਖੇਚਲਾ ਕਰੇ। ਬਸ ਇਹਨਾਂ ਜਿਹੜੇ ਆਪਣੇ ਮੁੱਲ ਹੋਣਗੇ ਉਹ ਅੱਜ ਬਰਾਬਰ ਦੇ ਹੋਣਗੇ ਜਮਾ।
ਕਿਉਂਕਿ ਤੇ ਅੱਗੇ 2 ਨੰਬਰ ਜਿਹੜੀ ਝੋਟੀ ਦੇਖੀ ਨੇ ਆਪਾਂ।
ਇਹ ਪਰਸੋਂ ਦੀ ਸੂਈ ਹੋਈ ਹੈ ਜੀ, ਕੱਟਾ ਮੰਗ ਰਹੇ ਨੇ ਵੀ।
ਠੀਕ ਹੈ, ਦੁੱਧ ਕਿੰਨਾ ਕੁ ਹਾਜ਼ਰ ਆ?
ਉਹ ਆਪਣੇ ਕੋਲੇ ਸੂਈ ਆ, ਇਹ ਸੂਈ ਸਵਾਈ ਆਈ ਆ ਆਪਣੇ ਕੋਲ।
ਠੀਕ ਹੈ, ਸੂਈ ਸਵਾਈ।
ਆ ਤੋਰ ਦੇ ਪੁੱਤ ਦੁੱਧ ਹੁਣ ਇਹਦੇ ਥੱਲੇ ਐ ਮੰਨੋ ਉਹਦੇ ਬੱਚਾ 10 ਕਿਲੋ, 8 ਕਿਲੋ ਚੋਣ ਦਾ ਤਿਆਰ ਆ, ਪਰਸੋਂ ਦੀ ਸੂਈ ਆ।
ਠੀਕ ਹੈ,
ਆਪਾਂ ਗੱਭਣ ਲਈ ਸੀ, ਮਾਲਕ ਦੇ ਘਰੇ ਸੂਈ ਸੀ।
ਠੀਕ ਹੈ, ਧਾਰ ਤੂੰ ਰੋਕਿਆ।
ਐ ਜਮਾਂ ਸੋਨਾ ਬਾਈ, ਕਿਸੇ ਚੀਜ਼ ਦੀ ਹੱਥ ਲਾਉਣ ਦੀ ਲੋੜ ਨਹੀਂ ਦਵਾਈ ਨੂੰ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਰਹੂਗਾ 85,000 ਰੁਪਏ।
ਗੁੰਜਾਇਸ਼ ਹੋ ਜਾਊਗੀ?
ਹਾਂ, ਮਾਨਤਾਨ ਕਰ ਦਿਆਂਗੇ।
ਸੋ 85,000 ਦੇ ਵਿੱਚੋਂ ਗੁੰਜਾਇਸ਼ ਹੋ ਜੂ। ਝੋਟੀ ਚੰਗੀ ਹੈ, ਕੱਦ ਕਾਠ, ਸੂਆ ਲਗਭਗ ਦੂਜਾ ਸੂਈ ਵੀ ਹਨਾ।
ਬਾਕੀ ਜਮਾਂ ਬੌਲਿਓ ਖਾਲੀ ਕਰੀਆਂ ਹੋਈਆਂ, ਨਿਚੋੜੀਆਂ ਵੀਆਂ ਨੇ। ਐ ਨਹੀਂ ਹੈਗਾ ਵੀ ਕੋਈ ਵੀਰਾਂ ਕਹੂਗਾ ਯਾਰ ਬਾਜ਼ਾਰ ਛੱਡਿਆ ਸੀ ਵੀ ਉਦੋਂ ਵੀਡੀਓ 'ਚ ਐਡਾ ਲੇਵਾ ਦਿਖਾਉਂਦੀ ਸੀ, ਅੱਜ ਥੱਲੇ ਹੈ ਨਹੀਂ।
ਇਹਦਾ ਸੂਆ ਦੂਜਾ ਹਨਾ?
ਹਾਂ, ਇਹਦਾ ਸੂਆ ਦੂਜਾ ਜੀ।
ਅੰਦਾਜ਼ਾ ਲਾ ਕੇ ਚੱਲੇ ਵੀ 12 ਕਾਲੀ ਹੈਗੀ ਇਹ ਵੀ।
ਬਾਈ 10 ਕਿਲੋ ਮਾਲਕ ਨੇ ਦੱਸਿਆ ਸੀ, ਪਹਿਲਾਂ ਨੇ ਦਿੱਤਾ ਹੋਇਆ 2 ਕਿਲੋ ਦਾ ਮੈਂ ਬੱਟਾ ਪਾ ਹੀ ਦਿੰਦੀ ਆ।
ਜਾਇਜ਼ ਗੱਲ ਆ। ਚੋਣ ਸੋ ਲੇਵਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ, ਚਾਰੇ ਥਣ ਵਿੱਥੀ।
12 13 ਕਿਲੋ ਕੱਢ ਦੂਗੀ ਖੁੱਲਾ। ਬਾਕੀ ਠੰਡੀ ਆ, ਕੋਈ ਐ ਲੱਤ ਨਹੀਂ ਕੋਈ ਛੱਡਨੀ ਆ।
ਠੀਕ ਹੈ।
ਥਾਂ ਦੇ ਦੀ ਪੂਰੀ ਸਾਫ ਆ।
85,000 ਤੇ ਮਾੜਾ ਮੋਟਾ ਮਾਨਤਾਨ।
ਹਾਂ, ਮਾਨਤਾਨ ਕਰ ਦਿਆਂਗੇ ਜੀ ਕੋਈ।
ਠੀਕ ਹੈ। ਅੱਗੇ 3 ਨੰਬਰ ਦੇਖਣੇ ਜਿਹੜੇ ਆਪਾਂ।
ਇਹ ਪਹਿਲਾਂ ਸੂਈ ਹੋਈ ਆ ਜੀ, ਹੁਣ ਕੱਟੀ ਇਹਦੇ ਮੰਗ ਰਹੀ।
ਠੀਕ ਠੀਕ ਹੈ।
3 ਮਹੀਨੇ ਦੀ ਇਹ ਗੱਭਣ ਆ ਸਹੀ, ਚੈੱਕ ਪਾਸ ਆਪਣੀ ਕਰਾਈ ਹੋਈ ਆ, ਅਗਲਾ ਕਰਾ ਕੇ ਲਿਜਾ ਸਕਦਾ।
3 ਮਹੀਨਿਆਂ ਦੀ ਗੱਭਣ, ਚੈੱਕ। ਦੁੱਧ ਕਿੰਨਾ?
7 ਕਿਲੋ ਦੁੱਧ ਆ ਜੀ।
7 ਕਿਲੋ ਦੁੱਧ।
ਇਹਦਾ ਐ ਮੰਨੋ 16 ਕਿਲੋ ਦੁੱਧ ਭਰੂਣ ਦਾ ਦਿੱਤਾ ਹੋਇਆ, ਹਰਿਆਣੇ ਦੀ ਕੱਟੀ ਆ ਪਿਓਰ।
ਤੇ ਬੱਚਾ ਪਿੱਛੇ ਕੱਟੀ ਹੈ ਹਨਾ?
ਜਿਹੜੇ ਬੰਦੇ ਤੋਂ ਆਪਾਂ ਲਈ ਆ, ਹਰਿਆਣੇ ਤੋਂ ਲਿਆਈ ਸੀ ਆਪ ਉਹ।
ਕੱਟੀ ਪੂਰੀ ਪਲੀ ਭਲਾਈ ਹੈ ਹਨਾ?
ਮੈਂ ਕਿਹਾ ਕੱਟੀ ਪੂਰੀ ਟੌਪ ਕਲਾਸ ਆ ਬਈ, ਵਧੀਆ ਸੀਮਨ ਦੀ ਕੱਟੀ ਆ।
ਇਹਦਾ ਰੇਟ ਕੀ ਰਹੂਗਾ?
ਬਾਈ ਜੀ, ਇਹਦਾ ਹਾਂ ਨਾ ਦਾ ਮੁੱਲ ਰਹੂਗਾ 80,000 ਰੁਪਏ।
ਦੁੱਧ 8 ਕਿਲੋ ਆ।
ਦੁੱਧ 8 ਕਿਲੋ ਆ, 1,60,000 ਦੀ ਇਹ ਹਰਿਆਣੇ ਤੋਂ ਪਹਿਲਾਂ ਆਈ ਹੋਈ ਆ।
ਹੁਣ 80,000 ਦੀ ਦੇ ਦਾਂਗੇ।
ਹੁਣ 80,000 ਦੀ ਦੇ ਦੇ।
ਤੋਰੀ ਬਾਤ। ਸੋ ਬਰੋ ਮੂੰਹ ਮੱਥਾ ਦੇਖੋ।
ਸਿੰਗੀ ਸੁੰਗੀ ਦਿਖਾ ਦੇ ਵੀਰੇ, ਅਗਲਾ ਕਹਿੰਦਾ ਹਰਿਆਣੇ ਵਾਲੀ ਆਹ ਹੁੰਦੀਆਂ ਹਰਿਆਣੇ ਵਾਲੀਆਂ, ਇੱਧਰ ਦਿਖਾਈ ਮੂੰਹ ਪੁੱਤ ਦਾ।
ਠੀਕ ਹੈ। ਤੇ 80,000 ਦੀ 3 ਮਹੀਨਿਆਂ ਦੀ ਗੱਭਣ ਨਾਲ ਕੱਟੀ ਆ।
7 ਕਿਲੋ ਦੁੱਧ ਆ।
7 ਕਿਲੋ ਜਮਾ ਨਿਬੜਨ ਵਾਲਾ ਦੁੱਧ ਆ।
ਆਹ ਦਿਖਾ ਦੇ, ਐ ਠਿਆਨੀ ਵੀ ਨਹੀਂ ਲੰਘਦੀ, ਸਿੰਗ ਨਾਲ ਲੱਗੇ ਪਏ ਨੇ ਜਮਾ।
ਕੁੰਡਾ ਸਿੰਗ, ਤੋਕੜ ਗੱਭਣ, ਚੈੱਕ ਪਾਸ, 80,000 ਚੋਂ ਮਾਨਤਾਨ।
ਮਾਨਤਾਨ ਕਰ ਦਿਆਂਗੇ ਬਸ, ਜਿਹੜਾ 1000 ਖੰਡ ਦਾ ਹੋਊਗਾ ਸਾਰੀਆਂ ਚ। ਆਪਣੇ ਮੁੱਲ ਨਜਾਇਜ਼ ਨਹੀਂ ਹੈਗੇ, ਆਪਾਂ ਵੇਚਣੀਆਂ ਨੇ, ਰੱਖਣੀਆਂ ਨੇ।
ਠੀਕ ਹੈ। ਆ ਕੇ ਇਹਦਾ ਬੰਦਾ ਕਿਸੇ 70 ਵਾਲਾ 75 ਵਾਲਾ ਫਾਇਦਾ ਕੋਈ ਨਹੀਂ।
ਨਹੀਂ ਬਾਈ, ਜਮਾ ਨਾ 75 ਵਾਲਾ ਵੀਰ ਬਣ ਕੇ ਖੇਚਲਾ ਵੀ ਨਾ ਕਰੇ।
ਜਾਇਜ਼ ਗੱਲ, ਮੂਹਰੇ ਦਿੰਦਾ ਨਹੀਂ ਕੋਈ।
ਹਾਂ,
ਤੇ ਅੱਗੇ ਜਿਹੜੀ ਬੈੜ ਦੇਖੀ ਨੇ ਗੱਭਣ ਆਪਾਂ।
ਸੂਆ ਦੂਜਾ ਬਾਈ ਜੀ, 20 ਕਿਲੋ ਦੁੱਧ ਪਹਿਲਣ ਦਾ ਦਿੱਤਾ ਹੋਇਆ।
ਠੀਕ ਹੈ।
ਆਪਾਂ ਨੂੰ ਮਾਲਕ ਨੇ ਦੂਜਾ ਕਹਿ ਕੇ ਦਿੱਤੀ ਆ।
ਠੀਕ ਹੈ।
ਚਾਹੇ ਕੋਈ ਦੇਖਣ ਵਾਲਾ ਵੀਰ ਨਿਰਖ ਪਰਖ ਕਰਨ ਵਾਲਾ ਇਹਨੂੰ ਤੀਜਾ ਮੰਨ ਲੈ, ਚਾਹੇ ਤੋਰ ਪੁੱਤ, ਪਰ ਆਪਾਂ ਨੂੰ ਮਾਲਕ ਨੇ ਦੂਜਾ ਕਹਿ ਕੇ ਦਿੱਤੀ ਆ।
ਐਤਕੀ 20 ਤੋਂ ਪਲੱਸ ਮੰਨ ਕੇ ਲੈ ਜੇ।
20 ਤੋਂ ਖੁੱਲਾ ਬਾਈ ਆਰਾਮਦਾਰੀ ਨਾਲ।
ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਜੀ ਦਾ 65,000 ਰੁਪਇਆ ਰਹੂਗਾ।
ਐਵੇਂ 80 ਮੰਗ ਲਿਓ, ਵੀ ਨਹੀਂ ਫਾਇਦਾ ਕੋਈ।
ਬਾਈ ਕੋਈ ਫਾਇਦਾ ਨਹੀਂ, ਆਪਾਂ 80 ਨਹੀਂ ਮੰਗਣਾ, 85 ਨਹੀਂ ਮੰਗਣਾ, ਆਪਾਂ ਵੇਚਣੀਆਂ ਨੇ।
ਠੀਕ ਹੈ। 65,000 ਦੀ 20 ਕਿਲੋ ਤੋਂ ਪਾਰ ਦੁੱਧ ਵਾਲੀ, ਘਰੇ ਜਾ ਕੇ ਸੂਗੀ ਜਮਾਂ।
ਇਹੋ ਜਿਹੀਆਂ ਵਹਿੜਾਂ ਆਪ ਲੈ ਲੈਂਦੇ ਆ 70 75 ਨੂੰ, ਪਰ ਆਪਾਂ ਇਹ ਨਹੀਂ, ਜੇ ਆਪਣੇ ਕੋਲੇ ਭਾਅ ਚ ਆਈ ਹੋਈ ਆ ਤਾਂ ਆਪਾਂ ਭਾਅ 'ਚ ਹੀ ਦੇਣੀ ਆ।
ਠੀਕ ਹੈ। ਠੀਕ ਹੈ।
ਇਹ ਨਹੀਂ ਵੀ ਇਹਦੇ ਚੋਂ 20,000 ਬਣਾਉਣ ਦਾ ਸੋਚਣਾ, ਆਪਾਂ ਉਹੀ 2000 ਵਾਲੀ ਰੁਪਈਏ ਰੱਖਣੀ ਆ।
ਵੀ 2-3 ਹਜ਼ਾਰ ਬਣ ਜੇ ਬਸ। ਠੀਕ ਹੈ। ਸੋ ਫਿਰ 65,000 ਦੀ ਬੈੜ ਹੈ, ਸਾਰਾ ਮੰਨ ਕੇ ਚਲੋ YouTube ਫਰੋਲ ਦਿਓ, ਮੰਡੀ ਫਰੋਲ ਦਿਓ, ਨਹੀਂ ਮਿਲਣੀ ਹੈ ਇਸ ਭਾਅ ਦੇ ਵਿੱਚ।
ਮੈਂ ਕਿਹਾ ਜਮਾ ਨਹੀਂ ਮਿਲਦੀ ਬਾਈ, ਚਾਹੇ ਜਿੱਥੇ ਮਰਜ਼ੀ ਤੁਰੇ ਫਿਰੇ ਕੋਈ ਬੰਦਾ। ਠੰਡੀ ਸੀਲ ਤੇ ਲੇਵੇ ਵਾਲੀ ਲੈ, ਹਜੇ ਐਂ ਮੰਨ ਲਓ ਵੀ ਲੇਵਾ ਹੋਰ ਵੀ ਬਣਾ ਲੂਗੀ।
ਠੀਕ ਹੈ। ਉਸ ਦਾ ਭਾਅ ਅੱਜ ਕਦੇ ਕਰਮਾਂ ਨੂੰ ਮਿਲਦਾ, ਇਹ ਤਾਂ ਕਰਮਾਂ ਨੂੰ ਮਿਲ ਗਈ ਬਸ ਇੱਕ।
ਮੈਂ ਖੁੱਲੀ ਕਰਕੇ ਬੰਨ ਦੇ ਬਸ। ਹਾਂ, ਆਪਾਂ ਹੋਰ ਆ ਬਾਈ, ਆਪਾਂ ਵੇਚਣੀਆਂ ਨੇ ਜਾਂ ਰੱਖ ਕੇ ਕੀ ਕਰਾਉਣਾ, ਹੋਰ ਲੈ ਲਾਂਗੇ, ਜਦੋਂ ਆਪਣਾ ਕੰਮ ਕੀਤਾ ਹੀ ਇਹ ਆ।
ਜਾਇਜ਼ ਗੱਲ ਆ। ਠੀਕ ਹੈ। ਅੱਗੇ 2 ਨੰਬਰ ਬੈੜ ਦੇਖੇ ਜਿਹੜੇ ਆਪਾਂ।
ਆ ਤੋਰ ਪੁੱਤ। ਬਾਈ 10 ਦਿਨ ਬਾਕੀ ਨੇ, 20 ਕਿਲੋ ਦੁੱਧ ਦਿੱਤਾ ਹੋਇਆ ਮਾਲਕ ਨੇ ਤਾਂ ਦੱਸਿਆ 20 ਕਿਲੋ, ਅਗਲਾ 16 17 ਮੰਨ ਕੇ ਲੈ ਲਓ।
ਠੀਕ ਹੈ। ਠੀਕ ਠੀਕ ਹੈ। ਜਾਇਜ਼ ਗੱਲ ਆ। ਰੇਟ ਇਹਦਾ ਕੀ ਰਹੂਗਾ?
ਤੋਰ ਦੇ ਪੁੱਤ। ਇਹਦਾ ਰੇਟ ਹੈਗਾ 55,000 ਰੁਪਏ ਜੀ।
55,000 ਲੈ ਜੂ ਹਫਤਾ ਜੇ।
ਹਾਂ, ਹਫਤਾ ਲੈ ਜੂਗੀ ਖੁੱਲਾ, ਵੱਡੀ ਗਾਂ ਹੈਗੀ, ਐ ਨਹੀਂ ਵੀ ਕਿਸੇ ਪਾਸਿਓਂ
ਸੋ ਜਾਇਜ਼ ਗੱਲ ਆ, ਸਿਰਫ 55,000।
ਬਾਕੀ ਬਣੂਗੀ ਬਹੁਤ ਚੰਗੀ। ਆਪਾਂ ਨੂੰ ਵੈਸੇ ਕੱਚੀ ਗਾਂ ਪਾਉਣੀ ਨਹੀਂ ਸੀ, ਕਈ ਵਾਰ ਕੋਈ ਵੀਰ ਵੇਚਣ ਵਾਲਾ ਮੰਗ ਲੈਂਦਾ।
ਹਫਤਾ ਕੱਢਦੀ ਹੈ ਹਜੇ।
ਹਾਂ, ਹਫਤੇ ਨੂੰ ਤਿਆਰ ਬਹੁਤ ਜ਼ਿਆਦਾ ਹੋਊਗੀ।
ਠੀਕ ਹੈ।
ਆਪਣੇ ਲੋਕਲ ਇੱਥੋਂ ਦੀ ਵਹਿੜ ਆ, ਕਰਮਗੜ੍ਹ ਪਿੰਡ ਦੀ ਵਹਿੜ ਆ ਇਹ ਖਾਸ।
ਠੀਕ ਹੈ। ਅੱਗੇ 3 ਨੰਬਰ ਤੇ ਬੈਠ ਦੇਖੀਏ ਨੇ ਆਪਾਂ, ਥੋੜੀ ਐਰ ਸ਼ਹਿਰ ਦੇ ਅੰਗ ਜੇ ਜਾ ਗਈ ਹਨਾ।
ਇਹ ਵੀ ਹੀਰਾ ਹੀ ਆ ਬਈ, ਬਸ ਐ ਜਗ੍ਹਾ ਤੇ ਚੱਕਵਾ ਕਰੋ ਸਾਹਿਬ।
ਕਿਹ ਦਿਨ ਲੈਂਦੀ ਆ?
ਦਿਨ ਦੋ ਚਾਰ ਲੈ ਜੂਗੀ।
ਤੇ ਦੁੱਧ ਕਿੰਨਾ ਕੁ ਪਾ ਦੂਗੀ?
ਬਾਈ 24 ਕਿਲੋ ਦੱਸਿਆ ਮਾਲਕ ਨੇ।
ਠੀਕ ਹੈ।
ਜਿਹੜਾ ਵੀਰ ਲਊਗਾ 20 ਕਿਲੋ ਖੁੱਲਾ ਮੰਨ ਕੇ ਲੈ ਲਊ।
ਰੇਟ ਇਹਦਾ ਕੀ ਰਹੂਗਾ?
ਇਹਦਾ 75,000 ਰੁਪਇਆ ਰਹੂਗਾ ਜੀ, ਮਾਨਤਾਨ ਕਰਦੇ ਆ।
ਸੋ 75,000 ਤੋਂ ਮਾਨਤਾਨ ਹੋ ਜੂ ਤੇ ਮੂੰਹ ਮੱਥਾ ਜਿੰਦ ਜਾਨ ਸਾਫ ਸੁਥਰੀ ਪੂਰੀ ਓਕੇ ਆ ਜਮਾ ਬੈੜ। ਸੋ ਦੇਖੋ ਘੋੜੀ ਵਰਗੀ ਬੈੜ ਆ ਤੇ ਜਿਹੜਾ ਥਣ ਲੱਗਿਆ ਵਾ ਇਹਦੇ ਕਿਆ ਬਾਤਾਂ, ਮੋਟਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ ਜਮਾ। ਸੋ ਸਾਰਾ ਟੱਬਰ ਸਿੱਖੀ ਜਾਏ ਭਾਵੇਂ, ਜਿਹਨੂੰ ਨਹੀਂ ਚੋਣੀ ਆਉਂਦੀ ਉਹ ਇਸ ਟਾਈਪ ਦਾ।
ਬਾਈ ਚਾਹੇ ਦੋਨੇ ਪਾਸੇ ਬਹਿ ਕੇ ਚੋਈ ਜਾਵਣ ਜਵਾਕ, ਜਿਵੇਂ ਮਰਜ਼ੀ ਝੂਟੀ ਜਾਣ, ਥਣਾਂ ਨੂੰ ਠੰਡੀ ਇੰਨੀ ਆ, ਜਿੱਥੇ ਮਰਜ਼ੀ ਬੰਨੀ ਰੱਖਣ।
ਠੀਕ ਹੈ। ਫਾੜੀ ਵਾਲਾ ਲੇਵਾ ਹਨਾ।
ਇਹੋ ਜਿਹੀਆਂ ਵਹਿੜਾਂ 90 90 95 ਹਜ਼ਾਰ ਰੁਪਏ ਮੁੱਲ ਪਾਇਆ ਹੁੰਦਾਗਾ।
ਆਪਾਂ 75,000 ਜੈਨੂਅਨ ਰੇਟ ਜੇ ਕਰਿਆ ਹੈ।
ਹਾਂ, ਆਪਾਂ ਬਰਾਬਰ ਦੀ ਮੁੱਲ ਕਰਿਆ ਕਿਉਂਕਿ ਆਪਾਂ ਨੇ ਵੇਚਣੀਆਂ ਨੇ।
ਜਾਇਜ਼ ਗੱਲ ਆ। ਸੋ ਇਹ ਸੀਗੀ ਤੀਜੇ ਨੰਬਰ ਤੇ ਵੈੜ, 75,000 ਦਾ ਭਾਅ, ਐਰ ਸ਼ਹਿਰ ਦੇ ਅੰਕ ਚ ਆ ਗਈ।
ਗਾਵਾਂ ਦੇ ਵਿੱਚੋਂ ਤੀਜੇ ਨੰਬਰ ਤੇ ਸੀ, ਮੱਝਾਂ ਨਾਲ ਛੇਵੇਂ ਨੰਬਰ ਤੇ।
ਠੀਕ ਹੈ, ਤੀਜੇ ਨੰਬਰ। ਚੌਥੇ ਨੰਬਰ ਤੇ ਆ ਗਈ ਜਿਹੜੀ ਅੱਗੇ।
ਜਰਸੀ ਪੰਜਾਬ ਵਾਲੀ ਸੂਈ ਸਵਾਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ ਹੋਣਗੇ 5 ਦਿਨ ਬਈ।
ਠੀਕ ਹੈ। ਦੁੱਧ ਕਿੰਨਾ ਕੁ ਹੋਊਗਾ?
12 ਕਿਲੋ ਨਾਪ ਕੇ ਲੈ ਜਾਵੇ ਤਾਂ ਕੰਡੇ ਵਾਲਾ 12 ਕਿਲੋ।
6 ਕਿਲੋ ਟਾਈਮ।
ਜੇ ਲੀਟਰ ਲਾਉਣਾ ਤਾਂ 14।
ਰੇਟ ਕੀ ਰਹੂ ਇਹਦਾ?
ਰੇਟ ਇਹਦਾ 50,000 ਰੁਪਏ ਰਹੂਗਾ ਜੀ।
50,000 ਰੁਪਏ ਰੇਟ ਹੈ ਇਹਦਾ।
ਬਸ।
ਤੇ ਨਿਆਣਾ ਵਗੈਰਾ ਵਧੀਆ ਪਾਉਂਦੀ ਆ।
ਮੈਂ ਕਹਿੰਦਾ ਹਰ ਇੱਕ ਚੀਜ਼ ਦੀ ਗਾਰੰਟੀ ਹੈ ਯਾਰ ਥਣ ਲੇਵੇ ਦੀ। ਕੋਈ ਵੀ ਵੀਰ ਆਨਲਾਈਨ ਮੰਗਾਉਣੀ ਚਾਹੁੰਦਾ ਹੋਵੇ, ਗੱਡੀ 'ਚ ਤਾਰ ਕੇ ਪਹਿਲਾਂ ਚੈੱਕ ਕਰਕੇ ਫੇਰ ਰੁਪਈਏ ਫੜਾਵੇ।
50,000 ਦੀ।
50,000 ਦੀ।
ਠੀਕ ਹੈ। ਸੋ 50,000 ਦੀ ਸੂਈ ਸਵਾਈ ਜਮਾ।
ਸੂਈ ਸਵਾਈ ਆ ਬੈਠਾ ਬੱਚਾ।
ਜਾਇਜ਼ ਗੱਲ ਆ, ਨਾਲ ਦਾ ਬੱਚਾ ਹਨਾ। ਅੱਗੇ ਜਿਹੜੀ ਡੱਬੀ ਬੈੜ ਦੇਖੀ ਨੇ ਫਿਰ ਆਪਾਂ।
ਡੱਬੀ ਵਾਲੇ ਦੇ ਮਗਰ ਬੱਚੀ ਆ ਵੀਰੇ।
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਇਹਨੂੰ ਤੀਜਾ ਦਿਨ ਹੋ ਗਿਆ।
ਠੀਕ ਹੈ। ਦੁੱਧ ਕਿੰਨਾ ਕੁ ਹੋਊਗਾ?
ਜੇਰ ਜੱਪੇ ਦੀ ਜਮਾ ਸਾਫ ਆ, 10 ਕਿਲੋ ਬੋਲੀ ਤਿਆਰ ਹੈ। ਥੱਲੇ ਬੱਚੀ ਨੂੰ ਫੁੱਲ ਰਜਾ ਕੇ ਬੱਚੀ 3 ਕਿਲੋ ਪੀਂਦੀ ਹੈ, ਪਤਾ ਨਹੀਂ 4, ਉਹ ਦੇਖ ਲਾ ਗਲੋ ਡਰ ਗਈ ਬੱਚੀ ਇਹਦੇ ਮਗਰ। ਜਦੋਂ ਬੱਚੀ ਹਟ ਜਾਂਦੀ ਆ ਉਦੋਂ ਚੋਨੇ ਆ।
ਦੁੱਧ 10 ਕਿਲੋ।
ਦੁੱਧ ਤਾਂ 14 ਕਿਲੋ ਆ ਹੁਣ 15।
ਠੀਕ ਹੈ।
ਆਪਾਂ 10 ਕਿਲੋ ਨਾਪ ਕੇ ਦੇਵਾਂਗੇ ਬੱਚੀ ਨੂੰ ਫੁੱਲ ਰਜਾ ਕੇ।
ਰੇਟ ਕੀ ਰਹੂ ਇਹਦਾ?
ਰੇਟ ਇਹਦਾ ਬਾਈ ਜੀ ਹਾਂ ਨਾ ਦਾ ਬੋਲੀ 65,000 ਰੁਪਈਆ।
ਠੀਕ ਹੈ, 65,000 ਰੁਪਏ। ਕੱਦ ਵੱਡ ਬਹੁਤ ਚੰਗਾ ਹਨਾ।
ਪੂਰਾ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਚੰਗਾ, ਸਾਫ ਸੁਥਰਾ, ਪਿੱਛੇ ਬੱਚੀ।
ਬਾਈ 18 18 ਕਿਲੋ ਦੁੱਧ ਮਾਲਕ ਨੇ ਦੱਸਿਆ ਵੀ ਪਹਿਲਣ ਦਾ ਦਿੱਤਾ ਹੋਇਆ। ਹਜੇ ਬੌਲੇ 'ਚ ਬਹਿੜਾ, ਬੌਲੇ ਸਾਫ਼ ਕਰੀ ਹੋਈ ਆ, ਅੱਜ ਤੀਜਾ ਦਿਨ ਸੂਈ ਨੂੰ ਆ।
ਮੰਨ ਲਿਆ ਕਿ
ਆਹ ਖੜੀ ਆ ਬੱਚੀ ਮਗਰ ਪਿਓਰ ਡੈਨਮਾਰਕ ਦੀ ਬੱਚੀ ਆ ਇਹਦੇ।
ਠੀਕ ਹੈ। ਠੀਕ ਹੈ, ਰੇਟ ਇਹਦਾ 65,000।
65,000 ਰੁਪਈਆ ਬਾਈ।
ਠੀਕ ਹੈ, ਪ੍ਰਿੰਟ ਪ੍ਰਿੰਟ ਚੰਗਾ ਬੱਚੀ ਦੇ।
ਪੂਰਾ ਟੌਪ ਕਲਾਸ ਆ ਯਾਰ, ਆਪ ਵੀ ਬੱਚੀ ਆ, ਮਗਰ ਵੀ ਬੱਚੀ ਟੌਪ ਕਲਾਸ।
ਅੱਗੇ ਇੱਕ ਆਪਾਂ ਜਰਸੀ ਦੇਖੀ ਨੇ ਕੋਨੇ ਤੇ ਖੜੀ।
ਹਾਂ, ਇਹਦੇ ਮਗਰ ਵੀ ਬੱਚੀ ਆ ਬਾਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਦੀ ਇਹ ਸੂਈ ਹੋਈ ਆ।
ਦੁੱਧ ਕਿੰਨਾ ਕੁ ਹੁਣ?
ਦੁੱਧ ਯਾਰ ਇਹਦੇ ਥੱਲੇ ਵੀ 10 ਕਿਲੋ ਹੀ ਹੋਊਗਾ, ਕਿਉਂਕਿ ਵਪਾਰੀ ਕੋਈ 10 ਕਿਲੋ ਕਹਿੰਦਾ ਨਹੀਂ।
10 ਕਿਲੋ।
ਇਹ ਆਪਾਂ ਸੱਚਾਈ ਤੇ ਕੰਮ ਕਰਨਾ, ਸੱਚਾਈ ਬੋਲਣੀ ਆ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ 45,000 ਰੁਪਇਆ ਰਹੂਗਾ।
ਦੁੱਧ 10 ਹਾਜ਼ਰ ਆ।
ਮੈਂ ਕਿਹਾ ਚਾਹੇ ਦੋ ਡੰਗ ਚੋ ਕੇ ਲੈ ਜੇ ਇੱਥੋਂ।
ਪਾ ਦੂ 15 16 ਦਾ।
ਹਾਂ, 14 ਕਿਲੋ ਮਾਲਕ ਨੇ ਪਹਿਲਾਂ ਥੱਲੇ ਦੱਸਿਆ ਵੀਰੇ।
14 ਮੰਨ ਕੇ ਬੇਸ਼ੱਕ ਲੈ ਜੇ।
ਹਾਂ, 14 ਮੰਨ ਕੇ ਲੈ ਜੇ ਕੋਈ ਵੀਰਾ ਯਾਰ।
ਰੇਟ 45।
ਦੁੱਧ ਹੁੰਦਾ ਕੇਰ ਦਾ ਵੀਰੇ।
ਠੀਕ ਹੈ।
ਆਪਾਂ ਤਾਂ ਦੁੱਧ ਦੀ ਕਿਲੋ ਦੀ ਵੀ ਕਿਸੇ ਨੂੰ ਗਾਰੰਟੀ ਦਿੰਦੇ ਵੀ ਤੁਹਾਡੇ ਘਰੇ ਚਾਹੇ 20 ਕਿਲੋ ਦੇ ਵਿੱਚ, ਚਾਹੇ ਦੇਵੇ 2 ਕਿਲੋ।
ਰੇਟ ਇਹਦਾ?
ਰੇਟ ਇਹਦਾ 45,000 ਰੁਪਇਆ।
ਸੋ ਸਿਰਫ 45,000 ਰੇਟ ਹੈ।
ਜਿਹੜੀਆਂ ਸੂਈਆਂ ਸਵਾਈਆਂ ਨੇ ਉਹ ਵੀਰ ਆਪਣੇ ਕੋਲੋਂ ਚੋ ਕੇ ਲਿਜਾ ਸਕਦੇ ਆ, ਜਿਹੜੀਆਂ ਗੱਭਣ ਉਹਨਾਂ ਦੀ ਥਣਾਂ ਦੀ ਗਾਰੰਟੀ।
ਜਾਇਜ਼ ਗੱਲ ਆ।
ਦੁੱਧ ਦਾ ਐਸਟੀਮੇਟ ਆਪਦਾ ਆਪ ਲਾਉਣ ਵੀ ਅਸੀਂ ਇੰਨਾ ਕੁ ਚੋਲਾਂਗੇ, ਇੰਨੇ ਕੁ ਦੀ ਇਹ ਕੱਢ ਦੂਗੀ।
ਸੋ 9815596107। ਕਾਫੀ ਦਿਖਾਦੇ ਆ ਵਹਿੜਾਂ ਤੇ ਤਿੰਨ ਦਿਖਾਦੇ ਆ ਝੋਟੀਆਂ, ਤੋਕੜ ਗੱਭਣ, ਚੈੱਕ ਪਾਸ ਤੇ ਤਾਜ਼ੀਆਂ ਸੂਈਆਂ, 75 85 ਵਾਲੇ ਭਾ। ਖਾਸ ਬਰਨਾਲਾ ਸ਼ਹਿਰ ਸੇਖਾ ਰੋਡ ਤੇ ਬਾਈ ਜੀ ਰਹਿ, ਜਦ ਮਰਜ਼ੀ ਉਹ ਨਗ ਹਾਜ਼ਰ ਹੁੰਦੇ ਆ। ਵੀਡੀਓ।